ਅਸੀਂ ਖੜੇ ਹਾਂ ਸੰਗਰੂਰ ਦੇ ਚੀਮਾ ਮੰਡੀ ਦੇ ਵਿੱਚ, ਜਿੱਥੇ ਸ੍ਰੀ ਸੰਤ ਬਾਬਾ ਅਤਰ ਸਿੰਘ ਜੀ ਦਾ 158ਵਾਂ ਜਿਹੜਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਤੇ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖੋ ਕਿ ਛੋਟੇ ਛੋਟੇ ਬੱਚੇ ਨੇ ਜਿਹੜੇ ਗੱਤਕੇ ਦੇ ਜੌਹਰ ਦਿਖਾ ਰਹੇ ਨੇ। ਪਰ ਤੁਸੀਂ ਦੇਖੋ ਕਿ ਸਰਧਾ ਦੇ ਨਾਲ ਪੂਰੇ ਪਿੰਡ ਦੇ ਵਿੱਚ ਅੱਜ ਨਗਰ ਕੀਰਤਨ ਹੈ ਜਿਹੜਾ ਉਹ ਕੱਢਿਆ ਜਾ ਰਿਹਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਜਿਹੜਾ ਨਗਰ ਕੀਰਤਨ ਹੈ ਪੂਰੇ ਪਿੰਡ ਦੇ ਵਿੱਚ ਜਿਹੜਾ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ। ਸਾਡੇ ਨਾਲ ਕਾਕਾ ਵੀਰ ਜੀ ਜੁੜੇ ਨੇ। ਵੀਰ ਜੀ, ਜੇ ਗੱਲ ਕੀਤੀ ਜਾਵੇ ਨਗਰ ਕੀਰਤਨ ਜਿਹੜਾ ਸਜਾਇਆ ਗਿਆ, ਜਿਹੜੀ ਇਹ ਸੰਸਥਾ ਬੜੂ ਸਾਹਿਬ ਵੱਲੋਂ ਕਿਹੜੀਆਂ ਕਿਹੜੀਆਂ ਜਿਹੜੀਆਂ ਲੋਕਾਂ ਨੂੰ ਸਮਾਜ ਭਲਾਈ ਦੇ ਜਿਹੜੇ ਕੰਮ ਚੱਲ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ 158ਵੇਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਉਹ ਸੰਤ ਸੂਰੇ ਮਹਾਂਪੁਰਸ਼ ਸਨ ਜਿਨ੍ਹਾਂ ਨੇ 14 ਲੱਖ ਪ੍ਰਾਣੀਆਂ ਨੂੰ ਅੰਮ੍ਰਿਤਪਾਨ ਕਰਾ ਕੇ ਗੁਰਸਿੱਖੀ ਨੂੰ ਪ੍ਰਫੁੱਲਤ ਕੀਤਾ ਤੇ ਵਿੱਦਿਆ ਦਾ ਸਮੇਲ, ਧਾਰਮਿਕ ਵਿੱਦਿਆ ਤੇ ਦੁਨਿਆਵੀ ਵਿੱਦਿਆ ਦਾ ਸਮੇਲ ਕੀਤਾ, ਜਿਸ ਦੇ ਤਹਿਤ ਅੱਜ 129 ਅਕਾਲ ਅਕੈਡਮੀਆਂ, 2 ਯੂਨੀਵਰਸਿਟੀਆਂ, ਹੋਰ ਅਨੇਕਾਂ ਕਾਲਜ ਜੋ ਕਿ ਇੱਕ ਹਸਪੀਟਲ, ਡੀ ਐਡਿਕਸ਼ਨ ਸੈਂਟਰ ਚੱਲ ਰਹੇ ਹਨ। ਉਹ ਜੋ ਇੱਥੇ ਸੰਤ ਬਾਬਾ ਅਤਰ ਸਿੰਘ ਮਹਾਰਾਜ ਦਾ ਜਨਮ ਨਗਰੀ ਹੈ, ਉਹ ਸੰਤ ਅਤਰ ਸਿੰਘ ਜੀ ਮਹਾਰਾਜ ਨੇ ਇੱਥੇ ਜਨਮ ਲਿਆ। ਉਹਨਾਂ ਦਾ 158ਵਾਂ ਜਨਮ ਦਿਹਾੜਾ ਅੱਜ ਪੂਰਾ ਇਲਾਕਾ, ਸਾਧ ਸੰਗਤ ਬੜੇ ਹੀ ਪ੍ਰੇਮ, ਸ਼ਰਧਾ, ਉਤਸ਼ਾਹ ਨਾਲ ਮਨਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਕਹਿੰਦੇ ਹਾਂ, ਯੂਥ ਜਿਹੜਾ ਹੈ ਸਾਡਾ ਨਹੀਂ ਜੁੜ ਰਿਹਾ। ਆਪ ਨੂੰ ਇਹ ਕੈਮਰੇ ਵਾਲੇ ਵੀਰ PTC ਵਾਲੇ ਦੱਸਣਗੇ, ਸਾਰੇ ਨਗਰ ਵਿੱਚ, ਨਗਰ ਕੀਰਤਨ ਦੇ ਵਿੱਚ ਯੂਥ ਹੀ ਯੂਥ ਹੈ, ਜੋ ਕਿ ਨੌਜਵਾਨ ਪੀੜ੍ਹੀ ਹੈ, ਬੜੇ ਪ੍ਰੇਮ ਉਤਸ਼ਾਹ ਨਾਲ ਨਗਰ ਕੀਰਤਨ ਦੇ ਵਿੱਚ ਹਿੱਸਾ ਲੈ ਰਹੀ ਹੈ ਔਰ ਸਾਰੀਆਂ ਸੇਵਾਵਾਂ ਨੌਜਵਾਨ ਪੀੜ੍ਹੀ ਕਰ ਰਹੀ ਹੈ। ਦਾਸ ਸਮੁੱਚੇ ਪ੍ਰਬੰਧ ਵਾਲਿਆਂ ਨੂੰ, ਸਮੁੱਚੇ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ ਤੇ ਅਪੀਲ ਕਰਦਾ ਹੈ ਆਪ ਸਮੁੱਚੀ ਸੰਗਤਾਂ ਨੂੰ, ਇਸ ਵੇਲੇ ਸਾਨੂੰ ਜੋ ਲੰਗਰ ਲਾਉਣ ਦੀ ਲੋੜ ਹੈ, ਉਹ ਲੋੜ ਹੈ ਵਿੱਦਿਆ ਦਾ। ਆਪ ਜੀ ਜਿਹੜੇ ਵੀ ਬੱਚੇ ਪੜ੍ਹਾ ਸਕਦੇ ਹੋ ਆਪਣੇ ਨੇੜੇ ਦੇ ਸਕੂਲ ਵਿੱਚ, ਗਰੀਬ ਬੱਚਿਆਂ ਨੂੰ ਜਾਂ ਲੋੜਵੰਦ ਬੱਚਿਆਂ ਬੱਚੀਆਂ ਨੂੰ ਵਿੱਦਿਆ ਦੇ ਲਈ ਜ਼ਰੂਰ ਉੱਦਮ ਕਰੋ, ਤਾਂ ਜੇ ਸੰਤ ਅਤਰ ਸਿੰਘ ਜੀ ਮਹਾਰਾਜ ਦੀ ਆਸ਼ਾ ਸੀ ਸਾਡਾ ਹਰ ਇੱਕ ਬੱਚਾ, ਨੌਜਵਾਨ ਗੁਰਸਿੱਖ ਬੱਚਾ ਅੰਮ੍ਰਿਤਧਾਰੀ ਹੋਵੇ, ਬਾਣੀ ਬਾਣੇ ਨਾਲ ਜੁੜਿਆ ਹੋਵੇ ਔਰ ਉੱਚ ਕੋਟੀ ਦੀ ਵਿੱਦਿਆ ਉਹਦੇ ਕੋਲ ਹੋਵੇ, ਤਾਂ ਹੀ ਅਸੀਂ ਪ੍ਰਫੁੱਲਤ ਹੋ ਸਕਦੇ ਹਾਂ ਜੇ ਸਾਡੀ ਬੱਚਿਆਂ ਕੋਲ ਉੱਚ ਕੋਟੀ ਦੀ ਵਿੱਦਿਆ ਹੈ। ਸੋ ਦਾਸਰਿਆਂ ਦੀ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਕਾਕਾ ਵੀਰ ਜੀ, ਜਿਨ੍ਹਾਂ ਨੇ ਪੂਰੀ ਜਿਹੜੀ ਸੰਸਥਾ ਵੱਲੋਂ ਜਿੰਨੀਆਂ ਵੀ ਸੇਵਾਵਾਂ ਚੱਲ ਰਹੀਆਂ ਨੇ ਉਹਨਾਂ ਬਾਰੇ ਚਾਨਣਾ ਪਾ ਰਿਹਾ। ਪਰ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਣ ਲੱਗਿਆ ਸੀ, ਪਿੱਛੇ ਵੀ ਜ਼ਰੂਰ ਤਸਵੀਰਾਂ ਦਿਖਾਵਾਂਗੇ, ਕਿਉਂਕਿ ਜਿਹੜਾ ਨਗਰ ਕੀਰਤਨ ਹੈ, ਤੁਸੀਂ ਦੇਖੋ ਕਿ ਇੱਕ ਪਾਸੇ ਜਿਹੜਾ ਯੂਥ ਹੈ, ਯੂਥ ਪੂਰੇ ਕਹਿ ਸਕਦੇ ਹਾਂ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਯੂਥ ਪਹੁੰਚਿਆ, ਸੇਵਾ ਕਰ ਰਿਹਾ ਯੂਥ। ਯੂਥ ਨੂੰ ਨਾਲ ਜੋੜਨਾ ਕਿੱਦਾਂ, ਉਹਨੂੰ ਪ੍ਰੇਰਣਾ ਲੈ ਕੇ ਕਿਵੇਂ ਜੋੜਨਾ, ਇਹ ਜਿਹੜੀ ਪੂਰੀ ਜਿਹੜੀ ਸਿੱਖਿਆ ਇਹ ਮਤਲਬ ਕਿ ਇਸ ਜਗ੍ਹਾ ਤੋਂ ਮਿਲਦੀ ਹੈ। ਅੱਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਜਿਹੜੀ ਪਾਲਕੀ ਸਾਹਿਬ ਹੈ ਉਹ ਪਿੱਛੇ ਆ ਰਹੀ ਹੈ। ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੋਭਿਤ ਕੀਤੇ ਗਏ ਨੇ। ਪੰਜ ਪਿਆਰਿਆਂ ਦੀ ਜਿਹੜੀ ਰਹਿਨੁਮਾਈ ਦੇ ਹੇਠ ਜਿਹੜਾ ਨਗਰ ਕੀਰਤਨ ਹੈ ਸਜਾਇਆ ਗਿਆ ਹੈ। ਇਹ ਪੂਰਾ ਯੂਥ ਤੁਹਾਨੂੰ ਦਿਖਾ ਰਿਹਾ ਕਿ ਲਗਾਤਾਰ ਜਿਹੜੀਆਂ ਤਸਵੀਰ ਤੁਸੀਂ ਦੇਖੋ ਕਿ ਇਹ ਨਗਰ ਦੇ ਵਿੱਚ ਹੀ ਜਿਹੜਾ ਨਗਰ ਕੀਰਤਨ ਹੈ ਉਹ ਆ ਰਿਹਾ, ਕਿਵੇਂ ਜਗ੍ਹਾ ਜਗ੍ਹਾ ਤੇ ਜਿਹੜਾ ਸਵਾਗਤ ਹੈ ਉਹ ਕੀਤਾ ਗਿਆ। ਅੱਗੇ ਅਗਲੀ ਤਸਵੀਰ ਜਿਹੜੀ ਸੀ ਤੁਹਾਨੂੰ ਦਿਖਾਉਣ ਲੱਗਿਆ ਕਿ ਮਾਤਾ ਭੋਲੀ ਜੀ, ਜੋ ਕਿ ਸੰਤ ਬਾਬਾ ਅਤਰ ਸਿੰਘ ਜੀ ਦੇ ਮਾਤਾ ਜੀ ਸਨ, ਤੇ ਸੰਤ ਬਾਬਾ ਅਤਰ ਸਿੰਘ ਜੀ ਤੇ ਉਹਨਾਂ ਦੇ ਜਨਮ ਸਥਾਨ ਦੀ ਜਿਹੜੀ ਤਸਵੀਰ ਹੈ ਉਹ ਲਗਾਈ ਗਈ ਹੈ। ਤੁਹਾਨੂੰ ਜਿਹੜੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਚੀਮਾ ਮੰਡੀ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਦਾ 158ਵਾਂ ਨਗਰ ਕੀਰਤਨ ਆ ਜਿਹੜਾ ਬੜੀ ਸਰਧਾ ਦੇ ਨਾਲ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖੋ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਪੂਰਾ ਨਗਰ ਕੀਰਤਨ ਕਹਿ ਸਕਦੇ ਹਾਂ ਕਿ ਰਾਤੀ 8 ਵਜੇ ਤਕਰੀਬਨ ਨਗਰ ਜਿਹੜਾ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਜਿਹੜੀ ਇਸ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਪਾਲਕੀ ਦੇ ਦਰਸ਼ਨ ਕਰਾਉਣ ਦੀ। ਤੁਸੀਂ ਦੇਖੋਗੇ ਕਿਵੇਂ ਠਾਠਾ ਮਾਰਦਾ ਜਿਹੜਾ ਇਕੱਠ ਹੈ ਉਹ ਇੱਥੇ ਪੂਰੇ ਨਗਰ ਦੇ ਜਿਹੜੇ ਲੋਕ ਨੇ, ਪੂਰੇ ਠਾਠਾ ਮਾਰਦੇ ਇਕੱਠ ਦੇ ਵਿੱਚ ਜਿਹੜੀ ਪਾਲਕੀ ਸਾਹਿਬ ਹੈ ਉਹ ਤੁਹਾਨੂੰ ਦਿਖਾਉਣ ਲੱਗਿਆ। ਤੁਸੀਂ ਦੇਖੋ ਕਿ ਪੰਜ ਪਿਆਰੇ ਜਿਹੜੇ ਇੱਥੇ ਲੰਗਰ ਲਗਾਇਆ ਗਿਆ, ਚਾਹ ਪਾਣੀ ਛਕਾਇਆ ਜਾ ਰਿਹਾ ਹੈ ਤੇ ਪੂਰਾ ਇਕੱਠ, ਪੂਰੇ ਇਕੱਠ ਦੀਆਂ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਲੱਗਿਆ ਕਿ ਤੁਸੀਂ ਦੇਖੋ ਕਿ ਜਿਹੜਾ ਨਗਰ ਕੀਰਤਨ ਹੈ ਬੜੀ ਸਰਧਾ ਦੇ ਨਾਲ, ਬੜੀ ਸਰਧਾ ਦੇ ਨਾਲ ਇਹ ਚੀਮਾ ਮੰਡੀ ਜਿਹੜਾ ਨਗਰ ਕੀਰਤਨ ਹੈ, ਚੀਮਾ ਮੰਡੀ ਦਾ ਨਗਰ ਕੀਰਤਨ ਹੈਗਾ। ਇਹ ਪੂਰੇ ਨਗਰ ਕੀਰਤਨ ਦੀ ਜੇ ਗੱਲ ਕੀਤੀ ਜਾਵੇ ਤੇ ਹੋਰ ਦਿਖਾਵਾਂਗੇ ਕਿ ਜਿਹੜੀਆਂ ਪਿੰਡ ਦੀਆਂ ਕਹਿ ਸਕਦੇ ਹਾਂ ਜਿੰਨੇ ਵੀ ਸੰਗਤ ਆ ਜਿਹੜੀ ਇੱਥੇ ਪਹੁੰਚੀ ਹੋਈ ਹੈ, ਲਗਾਤਾਰ ਜਿਹੜਾ ਨਗਰ ਕੀਰਤਨ ਆ ਆਪਦੇ ਪੜਾਅ ਪਰ ਪੜਾਅ ਦਰ ਪੜਾਅ ਰੁਕਦਾ ਹੋਇਆ ਅੱਗੇ ਵਧਦਾ ਜਾ ਰਿਹਾ। ਅਸੀਂ ਗੱਲ ਕਰਾਂਗੇ ਜਿਹੜੇ ਬੜੂ ਸਾਹਿਬ ਬਾਬਾ ਇਕਬਾਲ ਸਿੰਘ ਜੀ ਤੋਂ ਬਾਅਦ ਜਿਹੜਾ ਪੂਰੀ ਦੇਖ ਰੇਖ ਕਰ ਰਹੇ ਨੇ ਡਾਕਟਰ ਦਵਿੰਦਰ ਸਿੰਘ ਜੀ।
ਉਹਨਾਂ ਨਾਲ ਗੱਲ ਕਰਕੇ, ਕਿਉਂਕਿ ਪਾਲਕੀ ਸਾਹਿਬ ਦੀ ਸੇਵਾ ਕਰ ਰਹੇ ਸੀ। ਬੜੀ ਸਰਧਾ ਦੇ ਨਾਲ ਪੂਰੇ ਨਗਰ ਦੇ ਵਿੱਚ ਜਿਹੜਾ ਨਗਰ ਕੀਰਤਨ ਹੈ, 158ਵਾਂ ਜਿਹੜਾ ਜਨਮ ਦਿਹਾੜਾ ਸੰਤ ਬਾਬਾ ਅਤਰ ਸਿੰਘ ਜੀ ਦਾ, ਉਹ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਪੂਰੇ ਨਗਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਨਹੀਂ ਕਹਿ ਸਕਦੇ, ਦੇਸਾਂ ਵਿਦੇਸ਼ਾਂ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਦੀ ਪੂਰੀ ਜਿਹੜੀ ਸਰਧਾ ਪੂਰਵਕ ਨਾਲ ਅੱਜ 158ਵਾਂ ਨਗਰ ਕੀਰਤਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਯੁੱਗ ਦੇ ਸਭ ਤੋਂ ਮਹਾਨ ਜੋ ਤਪਸਵੀ ਬ੍ਰਹਮ ਗਿਆਨੀ ਸੰਤ ਅਤਰ ਸਿੰਘ ਜੀ ਮਹਾਰਾਜ ਹੋਏ ਹਨ। ਕੇਵਲ ਸਿੱਖ ਧਰਮ ਦੇ ਨਹੀਂ, ਸਮੁੱਚੀ ਦੁਨੀਆ ਵਾਸਤੇ ਉਹਨਾਂ ਨੇ ਸੇਧ ਦਿੱਤੀ ਹੈ। ਅਧਿਆਤਮ ਦਾ ਸਬਕ ਸਾਰੀ ਮਾਨਵਤਾ ਨੂੰ ਆਪ ਜੀ ਨੇ ਦਿੱਤਾ ਹੈ। ਆਪ ਜੀ ਨੇ ਦੋ ਆਪ ਜੀ ਦੇ ਬੜੇ ਵੱਡੇ ਕੰਟਰੀਬਿਊਸ਼ਨਸ ਹਨ। ਇੱਕ ਕਿ ਸੰਗਤ ਨੂੰ ਆਪ ਜੀ ਨੇ ਗੁਰੂ ਨਾਲ ਜੋੜਿਆ ਹੈ। ਆਪਣੇ ਜੀਵਨ ਕਾਲ ਵਿੱਚ 14 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਵਾਲਾ ਬਣਾਇਆ ਹੈ। ਦੂਸਰਾ, ਆਪ ਜੀ ਨੇ ਐਜੂਕੇਸ਼ਨ ਦੇ ਏਰੀਆ ਵਿੱਚ ਬਹੁਤ ਜ਼ਿਆਦਾ ਕੰਟਰੀਬਿਊਟ ਕੀਤਾ ਹੈ। ਸੋ ਉਹਨਾਂ ਦਾ ਜੋ ਅਸੀਂ ਦਿਨ ਮਨਾ ਰਹੇ ਹਾਂ, ਸਾਰੀ ਦੁਨੀਆ ਵਿੱਚ ਇਹ ਬੜੀ ਧੂਮਧਾਮ ਮਨਾਇਆ ਜਾ ਰਿਹਾ ਹੈ। ਜਨਮ ਸਥਾਨ ਗੁਰਦੁਆਰਾ ਚੀਮਾ ਸਾਹਿਬ ਵਿਖੇ ਇਹ ਪ੍ਰੋਗਰਾਮ 6 ਦਿਨ ਦਾ ਪ੍ਰੋਗਰਾਮ ਸੀ, 12 ਤੋਂ ਲੈ ਕੇ 17 ਤੱਕ। ਅੱਜ 15 ਤਰੀਕ ਹੈ। ਅੱਜ ਇੱਥੇ ਮਹਾਨ ਨਗਰ ਕੀਰਤਨ ਆਯੋਜਿਤ ਕੀਤਾ ਗਿਆ ਹੈ। ਤੁਸੀਂ ਦੇਖ ਹੀ ਸਕਦੇ ਹੋ, ਲੱਖਾਂ ਲੋਕ ਇੱਥੇ ਆ ਕੇ ਦਰਸ਼ਨ ਕਰ ਰਹੇ ਹਨ ਔਰ ਰੰਗ ਮਾਣ ਰਹੇ ਹਨ। ਅਸੀਂ ਤੇ ਬਸ ਇਹੀ ਬੇਨਤੀ ਕਰਾਂਗੇ, ਇਹੀ ਆਸ ਰੱਖਾਂਗੇ ਕਿ ਜੋ ਸੰਤ ਜੀ ਮਹਾਰਾਜ ਜੀ ਨੇ ਬਚਨ ਕੀਤੇ ਹਨ, ਭਾਈ ਅਸੀਂ ਆਪਣੇ ਜੀਵਨ ਸਵਾਰ ਲਈਏ, ਆਪਣੇ ਜੀਵਨ ਨੂੰ ਅਸੀਂ ਸੇਧ ਦੇ ਦਈਏ, ਅਸੀਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਅੱਛੇ ਕਾਰਜ ਕਰੀਏ, ਨਸ਼ੇ ਤੋਂ ਮੁਕਤ ਹੋਈਏ ਔਰ ਮੁੜ ਅਸੀਂ ਸਿੱਖ ਧਰਮ ਨੂੰ ਉੱਚੀ ਚੋਟੀ ਤੇ, ਉੱਚੇ ਸਿਖਰ ਤੇ ਲੈ ਜਾਈਏ। ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇਹ ਸਨ ਡਾਕਟਰ ਦਵਿੰਦਰ ਸਿੰਘ ਜੀ, ਜਿਨ੍ਹਾਂ ਨੇ ਪੂਰੀ ਸੰਗਤ ਨੂੰ ਸੰਦੇਸ਼ ਦਿੱਤਾ ਹੈ ਕਿ ਸਾਨੂੰ ਲੋੜ ਹੈ ਜਿਹੜੇ ਕੁਰਾਹੇ ਪਏ ਹੋਏ ਨੌਜਵਾਨ ਨੇ ਉਹਨਾਂ ਨੂੰ ਪ੍ਰੇਰ ਕੇ ਇੱਧਰ ਲੈ ਕੇ ਆਉਣ ਦੀ। ਪਰ ਜਿਹੜੀਆਂ ਪਿੱਛੇ ਤੁਹਾਨੂੰ ਜ਼ਰੂਰ ਤਸਵੀਰਾਂ ਦਿਖਾਵਾਂਗੇ ਕਿ ਵੱਡੀ ਤਾਦਾਦ ਦੇ ਵਿੱਚ ਪੂਰਾ ਇਕੱਠ ਹੈ ਜਿਹੜਾ ਉਹ ਇੱਥੇ ਕੀਤਾ ਗਿਆ। ਤੁਸੀਂ ਦੇਖੋ ਕਿ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ। ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜਾ ਇਹ ਨਗਰ ਕੀਰਤਨ ਆ ਤਕਰੀਬਨ 8-9 ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿਖੇ ਪਹੁੰਚੇਗਾ। ਤੁਸੀਂ ਦੇਖੋ ਕਿ ਜਿਹੜਾ ਇਕੱਠ ਦੇਖੋ ਕਿ ਇਹ ਪਿੰਡ ਦੇ ਵਿੱਚ ਹੀ ਨਗਰ ਕੀਰਤਨ ਕ੍ਰਾਸ ਕਰ ਰਿਹਾ। ਹੋਰ ਵੀ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਰਵਿੰਦਰ ਸਿੰਘ ਸਿੱਧੂ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.